ਹਾਂਜੀ ਦੋਸਤੋ, ਅੱਜ ਦਾ ਇਨਸਾਨ ਦਿਖਾਉਣੇ ਆ ਜੀ ਤੁਹਾਨੂੰ ਕਿੰਨਾ ਮਤਲਬੀ ਹੋ ਗਿਆ। ਜਿਹੜੀ ਤਾਂ ਆਪਣੀ ਫਸਲ ਬੀਜੀ ਹੁੰਦੀ ਆ ਉਹਨੂੰ ਨਾ ਵੱਢ ਕੇ ਉਸ ਤੋਂ ਬਾਅਦ ਜਿਹੜੀ ਖੇਤਾਂ ਦੀ ਰਹਿੰਦ ਖੂੰਹਦ ਹੁੰਦੀ ਆ ਉਹਨੂੰ ਅੱਗ ਲਾ ਦਿੰਦੇ ਆ, ਤੇ ਜਿਹੜੀ ਰੱਬ ਦੀ ਜਿਹੜੀ ਬੀਜੀ ਹੋਈ ਫਸਲ ਆ, ਜਿਹਦੀ ਰੱਬ ਦੇਖਭਾਲ ਕਰਦਾ, ਰਾਖੀ ਕਰਦਾ, ਉਹਨੂੰ ਸਾਰੀ ਨੂੰ ਅੱਗ ਲਾ ਕੇ ਸਾੜ ਦਿੰਦੇ ਆ। ਤੇ ਸੜਕ ਤੇ ਦੇਖੋ ਜਿੰਨੇ ਵੀ ਨਾ ਕਿਨਾਰਿਆਂ ਤੇ ਦਰਖਤ ਲਾਏ ਹੁੰਦੇ ਆਗੇ ਸਰਕਾਰੀ, ਉਹ ਸਾਰੇ ਸਾੜ ਕੇ ਰੱਖ ਦਿੰਦੇ ਆ। ਪਤਾ ਨਹੀਂ ਲੋਕਾਂ ਨੂੰ ਕੀ ਮਿਲਦਾ, ਪਤਾ ਨਹੀਂ ਤਾਂ ਮਗਰਲੇ ਖੇਤ ਵਾਲੇ ਅੱਗ ਲਾ ਦਿੰਦੇ ਆ। ਸੋ ਵੀਰੋ, ਜਦੋਂ ਵੀ ਆਪਾਂ ਅੱਗ ਲਾਉਣੇ ਆ ਨਾ, ਆਲੇ ਦੁਆਲੇ ਖੇਤਾਂ ਦੇ ਆਪਣੇ ਹਲਾਂ ਦਾ ਗੇੜਾ ਦੇ ਲਿਆ ਕਰੋ, ਇਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ। ਦੇਖੋ ਕਿੰਨੀਆਂ ਵੀਡੀਓ ਆ ਰਹੀਆਂ ਨੇ, ਦਰਖਤ ਮੱਚੀ ਜਾ ਰਹੇ ਨੇ, ਲੋਕ ਸਾੜ ਰਹੇ ਨੇ, ਵਿੱਚ ਹੀ ਜਾਨਵਰ, ਵਿੱਚ ਹੀ ਪੰਛੀ, ਪੰਛੀਆਂ ਦੇ ਬੱਚੇ, ਸਾਰਾ ਕੁਛ ਆਲ੍ਹਣੇ ਵਿੱਚ ਹੀ ਫੂਕ ਦਿੰਦੇ ਹੋ ਤੁਸੀਂ। ਸੋ ਕਿੰਨੀ ਮਾੜੀ ਗੱਲ ਹੈ, ਕੁਦਰਤ ਨਾਲ ਇੰਨਾ ਖਿਲਵਾੜ ਚੰਗਾ ਨਹੀਂ ਹੈਗਾ। ਤੇ ਜਦੋਂ ਕੁਦਰਤ ਕਰੋਪੀ ਕਰਦਾ ਨਾ, ਫਿਰ ਆਪਾਂ ਨੂੰ ਲੱਗਦਾ ਵੀ ਅਸੀਂ ਪਤਾ ਨਹੀਂ ਕੀ ਮਾੜਾ ਕਰਤਾ ਰੱਬ ਦਾ, ਵੀ ਸਾਡੇ ਨਾਲ ਇਦਾਂ ਪਤਾ ਨਹੀਂ ਕਿਉਂ ਕਰ ਰਿਹਾ। ਸੋ ਵੀਰੋ, ਜਿਹੜੀ ਇਹ ਨਾ ਮਾੜੀ ਗੱਲ ਆ, ਇਹ ਕੁਦਰਤ ਦਾ ਜਿਹੜਾ ਆਪਾਂ ਮਾੜਾ ਕਰਦੇ ਆ ਨਾ, ਇਸ ਤੋਂ ਵੱਡੀ ਹੋਰ ਕੋਈ ਮਾੜੀ ਗੱਲ ਨਹੀਂ ਹੋ ਸਕਦੀ। ਸੋ ਇਹਦੇ ਨਾਲ ਜਾਣੀ ਦੋ ਚਾਰ ਪਰਸੈਂਟ ਹੀ ਹੁੰਦੇ ਆ ਇਦਾਂ ਦੇ ਲੋਕ, ਤੇ ਮਾਰ ਸਾਰਿਆਂ ਨੂੰ ਝੱਲਣੀ ਪੈ ਜਾਂਦੀ ਆ ਜਦੋਂ ਰੱਬ ਮਾਰ ਕਰਦਾ, ਆਪਣੀ ਜਿਹੜੀ ਕੁਦਰਤ ਦੀ ਕਰੋਪੀ ਹੁੰਦੀ ਹੈਗੀ ਤੇ ਉਹ ਸਾਰਿਆਂ ਤੇ ਪੈ ਜਾਂਦੀ ਆ। ਸੋ ਇਦਾਂ ਦਰਖਤ ਜੇ ਆਪਾਂ ਲਾਉਣੇ ਨਹੀਂ ਨਾ, ਜਿਹੜੇ ਲੱਗੇ ਹੋਏ ਆ ਉਹਨਾਂ ਦੀ ਦੇਖਭਾਲ ਕਰ ਲਿਆ ਕਰੋ, ਉਹੀ ਬਹੁਤ ਆ। ਤੇ ਜਦੋਂ ਬੰਦੇ ਦੀ ਮੌਤ ਹੁੰਦੀ ਆ ਨਾ, ਤੇ ਸਾਰੇ ਆਪਣੇ ਰਿਸ਼ਤੇਦਾਰ, ਯਾਰ ਮਿੱਤਰ ਸਾਰੇ ਵਾਪਸ ਆ ਜਾਂਦੇ ਆ ਸਿਵਿਆਂ ਚੋਂ। ਤੇ ਇਹ ਜਿਹੜੀ ਦਰਖਤਾਂ ਦੀ ਲੱਕੜ ਆ ਨਾ, ਇਹ ਆਪਣੇ ਨਾਲ ਮੱਚਦੀ ਆ। ਇਹ ਸਗੋਂ ਦੀ ਆਪਣੇ ਤੋਂ ਪਹਿਲਾਂ ਇਹ ਦਰਖਤਾਂ ਦੀ ਲੱਕੜ ਮੱਚਦੀ ਹੈਗੀ। ਸੋ ਆਪਾਂ ਇਹਨਾਂ ਨੂੰ ਹੁਣ ਜਿਉਂਦਿਆਂ ਨੂੰ ਸਾੜੀ ਜਾਂਦੇ ਆ, ਸੋ ਇਹ ਮਹਿੰਗਾ ਪੈਣਾ ਜੀ ਆਪਾਂ ਨੂੰ, ਧਿਆਨ ਰੱਖਿਓ। ਸੋ ਵੀਰੋ, ਕਿੰਨੀਆਂ ਵੀਡੀਓ ਆ ਰਹੀਆਂ ਨੇਗੀਆਂ, ਤੁਸੀਂ ਥੋੜ੍ਹਾ ਬਹੁਤਾ ਸੋਚ ਲਿਆ ਕਰੋ। ਦੇਖੋ ਦੋ ਚਾਰ ਹੀ ਪਿੰਡ 'ਚ ਬੰਦੇ ਹੁੰਦੇ ਆ ਇਦਾਂ ਦੇ ਜਿਹੜੇ ਇਹ ਕੰਮ ਕਰਦੇ ਆ, ਤੇ ਸੁਣਨਾ ਸਾਰਿਆਂ ਨੂੰ ਪੈ ਜਾਂਦਾ। ਵੀਡੀਓ 'ਚ ਦੇਖਿਆ ਹੋਣਾ ਤੁਸੀਂ ਜਾਂ ਫੇਸਬੁੱਕ ਤੇ ਫੋਟੋਆਂ ਜਿਹੜੀਆਂ ਆਉਂਦੀਆਂ ਨੇ, ਕਿੰਨੇ ਲੋਕ ਗਲਤ ਕਮੈਂਟ ਕਰਦੇ ਹੁੰਦੇ ਆ ਕਿਸਾਨਾਂ ਨੂੰ ਵੀ ਕਿਸਾਨਾਂ ਨੇ ਦੇਖੋ ਜੀ ਦਰਖਤਾਂ ਨੂੰ ਅੱਗਾਂ ਲਾਤੀਆਂ, ਮਚਾ ਤੇ ਦਰਖਤ, ਪੰਛੀ ਮਚਾ ਤੇ, ਵਿੱਚ ਆਲ੍ਹਣੇ ਮਚਾ ਤੇ, ਵਿੱਚ ਬੱਚੇ ਫੂਕ ਤੇ ਵਾਤਾਵਰਨ ਨੂੰ ਪ੍ਰਦੂਸ਼ਿਤ ਕਰਤਾ। ਦੇਖੋ ਜੀ, ਗੱਲ ਉਹਨਾਂ ਦੀ ਵੀ ਸਹੀ ਹੈ, ਤੇ ਵਿੱਚੋਂ ਸੌ ਦੇ ਵਿੱਚੋਂ ਨਾ ਜਿਹੜੇ ਪੰਦਰਾਂ ਵੀਹ ਪਰਸੈਂਟ ਆ ਕਿਸਾਨ ਇਦਾਂ ਦੇ ਕੰਮ ਕਰਦੇ ਆ। ਦੇਖੋ ਅੱਗ ਅਸੀਂ ਵੀ ਲਾਉਣੇ ਆ, ਮਜਬੂਰੀ ਹੁੰਦੀ ਆ ਹਰ ਇੱਕ ਦੀ। ਅਸੀਂ ਆਲੇ ਦੁਆਲੇ ਨਾ ਖੇਤ ਦੇ ਹਲਾਂ ਨਾਲ ਗੇੜੇ ਕੱਢ ਦਿੰਦੇ ਆ ਦੋ ਦੋ ਚਾਰ ਚਾਰ, ਤੇ ਤੁਸੀਂ ਆ ਕੇ ਦੇਖ ਸਕਦੇ ਹੋ ਸਾਡੇ ਖੇਤ 'ਚ ਜਿੰਨੇ ਵੀ ਦਰਖਤ ਲੱਗੇ ਹੋਏ ਆ ਨਾ, ਇੱਕ ਵੀ ਪੱਤਾ ਤੁਸੀਂ ਮੱਚਿਆ ਹੋਇਆ ਦਿਖਾ ਦਿਓ ਸਾਨੂੰ। ਤੇ ਦੇਖੋ ਕਿਸਾਨ ਵੀਰੋ, ਜਿਹੜੇ ਇਹ ਕੰਮ ਕਰਦੇ ਹੋ ਨਾ, ਤੇ ਥੋੜ੍ਹਾ ਜਿਹਾ ਗੇੜੇ ਕੱਢ ਲਿਆ ਕਰੋ ਹਲਾਂ ਦੇ, ਕੋਈ ਬਹੁਤਾ ਫਰਕ ਨਹੀਂ ਪੈਂਦਾ। ਤੇ ਫਿਰ ਉਹ ਟਾਈਮ ਦੇਖੋ ਦੂਰ ਨਹੀਂ ਹੋਣਾ, ਬਹੁਤਾ ਟਾਈਮ ਨਹੀਂ ਲੱਗਣਾ ਰੱਬ ਨੂੰ ਆਪਣਾ ਦੁਸ਼ਮਣ ਬਣਨ ਲਈ।
ਫਿਰ ਆਪਾਂ ਕਹਿੰਦੇ ਆ ਜੀ ਰੱਬ ਨੇ ਹੜ੍ਹ ਲਿਆ, ਤੇ ਦੇਖੋ ਪਿੱਛੇ ਕਿੰਨਾ ਬੁਰਾ ਹਾਲ ਹੋਇਆ, ਕਿੰਨੇ ਹੜ੍ਹ ਆਏ, ਕਿੱਥੇ ਕਿੱਥੇ ਗੜੇਮਾਰੀ ਹੋਈ। ਸੋ ਇਹ ਜਿਹੜਾ ਆਪਾਂ ਕੁਦਰਤ ਨਾਲ ਖਿਲਵਾੜ ਕਰ ਰਹੇ ਹਾਂ ਨਾ, ਤੇ ਇਹੀ ਮੁੱਖ ਕਾਰਨ ਇਹੀ ਆ ਜੀ ਜਿਹੜਾ ਕੁਦਰਤ ਆਪਣੇ ਤੇ ਮਾਰ ਕਰ ਰਹੀ ਹੈਗੀ। ਰੱਬ ਜਿਹੜਾ ਆਪਣਾ ਵੈਰੀ ਬਣ ਰਿਹਾ ਨਾ, ਜਿਹੜਾ ਆਪਾਂ ਛੇੜਖਾਨੀ ਕਰ ਰਹੇ ਹਾਂ ਕੁਦਰਤ ਨਾਲ, ਸੋ ਉਹਦੇ ਆਪਾਂ ਨੂੰ ਨਤੀਜੇ ਭੁਗਤਣੇ ਪੈ ਰਹੇ ਨੇਗੇ। ਸੋ ਹਜੇ ਵੀ ਟਾਈਮ ਆ ਜੀ, ਸੰਭਲ ਜੋ, ਜਿੱਥੇ ਤੁਹਾਨੂੰ ਜਗ੍ਹਾ ਮਿਲਦੀ ਆ ਵੀ ਇੱਥੇ ਦਰਖਤ ਲੱਗ ਸਕਦੇ ਆ, ਲਾਇਆ ਕਰੋ। ਤੇ ਜਿਹੜੀ ਗਰਮੀ ਹੁਣ ਪੈ ਰਹੀ ਆ ਨਾ, ਗਰਮੀ ਨੇ ਬੁਰਾ ਹਾਲ ਕਰਿਆ ਹੋਇਆ ਸਭ ਦਾ, ਇਹਦਾ ਮੁੱਖ ਕਾਰਨ ਇਹੀ ਆ ਜੀ ਆਪਾਂ ਦਰਖਤ ਨਾ ਵੱਢੀ ਤੁਰੇ ਜਾਂਦੇ ਆ, ਵਿਚਾਰਿਆਂ ਨੂੰ ਇਹਨਾਂ ਨੂੰ ਅੱਗ ਲਾ ਕੇ ਸਾੜ ਦਿੰਨੇ ਆ, ਜਿਉਂਦਿਆਂ ਨੂੰ ਇਹਨਾਂ ਨੂੰ ਮਾਰੀ ਜਾਂਦੇ ਆ, ਫੂਕੀ ਜਾਂਦੇ ਆ ਇਹਨਾਂ ਨੂੰ। ਤੇ ਆਏ ਸਾਲ ਆਪਾਂ ਨਾ ਗਰਮੀਆਂ 'ਚ ਦੋ ਦੋ ਏਸੀ ਠੋਕ ਦਿੰਨੇ ਆ। ਤੇ ਆਪਣੇ ਖੇਤ ਬੰਨੇ ਵੀ ਦੇਖਿਆ ਕਰੋ, ਇੱਕ ਦੋ ਬੂਟੇ ਨਾ ਲਾ ਦਿਆ ਕਰੋ, ਇਹਦਾ ਆਪਾਂ ਨੂੰ ਫਾਇਦਾ ਹੀ ਆ, ਨੁਕਸਾਨ ਨਹੀਂ ਮੈਨੂੰ ਲੱਗਦਾ ਕੋਈ ਹੋਊਗਾ। ਬਾਕੀ ਜੇ ਆਪਣੀ ਵੀਡੀਓ ਕਿਸੇ ਨੂੰ ਚੰਗੀ ਨਹੀਂ ਲੱਗੀ, ਆਪਣੀਆਂ ਗੱਲਾਂ ਚੰਗੀਆਂ ਨਹੀਂ ਲੱਗੀਆਂ, ਤੇ ਉਹਦੇ ਲਈ ਆਪਾਂ ਜੀ ਮਾਫੀ ਮੰਗਦੇ ਹਾਂ। ਜੇ ਵੀਡੀਓ ਚੰਗੀ ਲੱਗੀ ਕਿਸੇ ਨੂੰ ਤੇ ਵੀਡੀਓ ਜ਼ਰੂਰ ਸ਼ੇਅਰ ਕਰਿਓ, ਤੇ ਵੀਡੀਓ ਦੇਖਣ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।